ਕੀ ਹਾਲ ਜੇ? ਡੀਜੀਪੀ ਸਾਹਿਬ ਗੱਲ ਕਰ ਰਹੇ?
ਨਹੀਂ, ਮੈਂ ਸੀਬੀਆਈ ਡਿਪਾਰਟਮੈਂਟ ਵੱਲੋਂ ਗੱਲ ਕਰ ਰਿਹਾ ਵੀਰ ਜੀ, ਮੇਨ ਸਿਟੀ ਸਦਰ ਥਾਣੇ ਤੋਂ।
ਅੱਛਾ, ਅੱਛਾ।
ਇਨਵੈਸਟੀਗੇਸ਼ਨ ਇੰਚਾਰਜ ਏਐਸਆਈ ਵਿਨੋਦ ਕੁਮਾਰ।
ਅੱਛਾ, ਅੱਛਾ, ਦੱਸੋ, ਦੱਸੋ, ਹੁਕਮ ਕਰੋ ਜੀ।
ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਘਰ ਦੇ ਕਿੰਨੇ ਮੈਂਬਰ ਹੋ ਵੀਰ ਜੀ?
10 ਮੈਂਬਰ ਹੈ ਜੀ।
10 ਮੈਂਬਰ। ਸਰ, ਬੇਟਾ ਤੁਹਾਡਾ ਕਿੱਥੇ ਹੈ?
ਬੇਟਾ ਗਿਆ, ਕੰਮ ਗਿਆ ਜੀ ਕਿਤੇ।
ਕਿੱਥੇ ਗਿਆ? ਬਾਈਕ ਤੇ ਗਿਆ ਹੈ, ਗੱਡੀ ਤੇ ਗਿਆ ਹੈ?
ਗੱਡੀ ਤੇ ਹੀ ਗਿਆ ਜੀ।
ਗੱਡੀ ਤੇ ਗਿਆ। ਕੀ ਨਾਮ ਹੈ?
ਰਾਹੁਲ।
ਰਾਹੁਲ ਸਿੰਘ ਜਾਂ ਕੁਮਾਰ?
ਰਾਹੁਲ ਸਿੰਘ ਹੈ ਜੀ।
ਰਾਹੁਲ ਸਿੰਘ, ਓਕੇ ਵੀਰ ਜੀ।
ਹਾਂਜੀ, ਵੀਰ ਹਾਂਜੀ।
ਜੀ, ਪਤਾ ਮੈਂ ਰਾਹੁਲ ਸਿੰਘ ਨੂੰ ਇੱਥੇ ਅਰੈਸਟ ਕੀਤਾ ਹੈ। ਅੱਛਾ। ਤੁਹਾਨੂੰ ਪਤਾ ਰਾਹੁਲ ਸਿੰਘ ਕਿਹੜੇ ਮੁੰਡਿਆਂ ਨਾਲ, ਕਿਹੜੇ ਗੈਂਗਸਟਰ ਲੋਕਾਂ ਨਾਲ ਅਰੈਸਟ ਹੋਇਆ ਹੈ?
ਨਹੀਂ ਜੀ, ਕਿਹਦੇ ਨਾਲ ਹੋ ਗਿਆ ਜੀ?
ਵੀਰ ਜੀ, ਤੁਹਾਡਾ ਬੇਟਾ ਜਾ ਰਿਹਾ ਸੀ ਗੱਡੀ ਤੇ, ਉਹਦੇ ਤੋਂ ਲਈ ਹੈ ਦੋ ਮੁੰਡਿਆਂ ਨੇ ਲਿਫਟ।
ਅੱਛਾ ਜੀ।
ਲਿਫਟ ਅਸੀਂ ਲਾਇਆ ਸੀ ਅੱਗੇ ਨਾਕਾ, ਨਾਕੇ ਤੇ ਰੋਕਿਆ, ਰੋਕ ਕੇ ਤਲਾਸ਼ੀ ਲਈ ਤੁਹਾਡੇ ਰਾਹੁਲ ਦੀ।
ਅੱਛਾ ਜੀ।
ਨਹੀਂ ਕੁਛ ਨਿਕਲਿਆ। ਜਦੋਂ ਦੂਜਿਆਂ ਦੀ ਤਲਾਸ਼ੀ ਲਈ, ਪਿਸਟਲ ਬਰਾਮਦ ਹੋਏ ਹੈ, ਡਰੱਗਸ ਬਰਾਮਦ ਹੋਈ ਹੈ ਉਹਨਾਂ ਤੋਂ।
ਅੱਛਾ ਜੀ, ਤੇ ਹੁਣ ਕਿੱਥੇ ਹੈਗਾ ਜੀ ਉਹ?
ਹਾਂਜੀ। ਵੀਰ ਜੀ, ਹੁਣ ਤੁਸੀਂ ਦੱਸੋ ਕੀ ਕਰਨਾ ਬੇਟੇ ਤੁਹਾਡੇ ਦਾ?
ਨਹੀਂ, ਅਸੀਂ ਤੇ ਇਹੋ ਹੀ ਚਾਹਾਂਗੇ ਵੀ ਉਹ ਨਾ ਫਸੇ ਕਿਸੇ ਗੱਲ 'ਚ।
ਵੀਰ ਜੀ, ਪਹਿਲਾਂ ਤੁਸੀਂ ਆਪਣੇ ਮੁੰਡੇ ਨਾਲ ਗੱਲ ਕਰੋ ਨਾ, ਫਿਰ ਤੁਸੀਂ ਮੇਰੇ ਨਾਲ ਗੱਲ ਕਰੋ। ਬੇਟਾ ਰਾਹੁਲ, ਇਹ ਗੱਲ ਕਰੋ, ਤੁਹਾਡੇ ਫਾਦਰ ਸਾਹਿਬ ਹੈ। ਕਰੋ ਗੱਲ ਵੀਰ ਜੀ।
ਹਾਂਜੀ, ਹਾਂਜੀ, ਕਰਾਓ ਜੀ।
Hello daddy. Hello.
ਹਾਂਜੀ, ਹਾਂਜੀ, ਹਾਂਜੀ। ਕੀ ਹਾਲ ਹੈ?
ਮੇਰੇ ਤੋਂ ਛੁਡਾ ਲਾ, ਮੈਨੂੰ ਬਹੁਤ ਕੁੱਟਿਆ ਪੁਲਿਸ ਵਾਲਾ ਡੈਡੀ।
ਤੇ ਕਿੱਥੇ ਆ ਕਾਕਾ, ਤੈਨੂੰ ਛਡਾਈਏ, ਕਿੱਥੇ ਆ ਇਸ ਵੇਲੇ, ਕਿੱਥੇ ਆ?
ਹੈਲੋ।
ਹਾਂਜੀ, ਹਾਂਜੀ।
ਜੀ, ਹਾਂਜੀ ਵੀਰ ਜੀ।
ਹਾਂਜੀ, ਹਾਂਜੀ, ਕਿੱਥੇ ਆ ਜੀ ਇਹ, ਕਿੱਥੇ ਛਡਾਣ ਆਈਏ ਇਹਨੂੰ?
ਸਰ, ਅਗਰ ਤੁਸੀਂ ਮੁੰਡਾ ਛੁਡਵਾਣਾ ਹੈ ਤਾਂ ਤੁਸੀਂ ਦੱਸ ਦਿਓ ਮੈਨੂੰ, ਮੈਂ ਛੱਡ ਦੇਣਾ।
ਹਾਂਜੀ।
You are not your issue, okay?
ਹਾਂਜੀ।
ਵੀਰ ਜੀ, 50,000 ਰੁਪਇਆ ਤੁਹਾਨੂੰ ਪੇ ਕਰਨਾ ਪਏਗਾ ਅਗਰ ਮੁੰਡਾ ਬਾਹਰ ਕਢਵਾਣਾ ਹੈ, ਕਿਉਂਕਿ ਆਹ ਬਹੁਤ ਵੱਡੇ ਕ੍ਰਿਮੀਨਲ ਲੋਕਾਂ ਨਾਲ ਅਰੈਸਟ ਹੋਇਆ ਹੈ।
ਤੇ ਕੋਈ ਗੱਲ ਨਹੀਂ, 50,000 ਦੀ ਕੋਈ ਗੱਲ ਨਹੀਂ, ਬੰਦਾ ਛੱਡ ਦਿਓ ਸਾਡਾ।
ਤਾਂ ਸਰ, ਤੁਸੀਂ ਉਹ 50,000 ਕਿੱਥੋਂ ਕਰੋਗੇ ਹੁਣ?
ਤੇ ਕਿੱਦਾਂ ਤੁਸੀਂ, ਕਿੱਥੇ ਆ ਕੇ ਤੁਹਾਨੂੰ ਦਈਏ, ਦੱਸੋ, ਬੋਲੋ।
ਸਰ, ਆਣਾ ਆਉਣਾ ਕਿੱਥੇ ਨਹੀਂ, ਤੁਸੀਂ ਗੂਗਲ ਪੇ, ਫੋਨ ਪੇ, ਪੇਟੀਐਮ ਰਾਹੀਂ ਕਰਦੇ ਹੋ ਜਾਂ ਬੈਂਕ ਅਕਾਊਂਟ 'ਚ ਕਰਦੇ ਹੋ?
ਹਾਂਜੀ, ਠੀਕ ਹੈ ਜੀ, ਕਰ ਦਿੰਦੇ ਆ, ਤੇ ਭੇਜੋ ਫਿਰ ਫਟਾਫਟ ਸਾਨੂੰ ਜੀ।
ਸਰ, ਤੁਸੀਂ ਕੀ ਯੂਜ਼ ਕਰਦੇ ਹੋ?
ਸਾਰਾ ਕੁਛ ਹੀ ਕਰੀਦਾ ਜੀ, ਤੁਸੀਂ ਭੇਜ ਦਿਓ, ਜਿਸ 'ਚ ਕਹੋਗੇ ਭੇਜ ਦਿੰਦੇ ਆ ਜੀ।
ਤੁਸੀਂ ਗੂਗਲ ਪੇ ਓਪਨ ਕਰੋ, ਮੈਂ ਤੁਹਾਨੂੰ ਨੰਬਰ ਲਿਖਵਾਨਾ।
ਹਾਂਜੀ, ਹਾਂਜੀ, ਲਿਖਵਾ ਦਿਓ।
ਓਪਨ ਕਰੋ ਗੂਗਲ ਪੇ।
ਹਾਂਜੀ, ਹਾਂਜੀ।
ਹੈਲੋ।
ਹਾਂਜੀ, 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 ਲਿਖਾ ਦਿਓ ਜੀ।
ਯੈਸ ਬ੍ਰਦਰ, ਗੂਗਲ ਪੇ ਓਪਨ ਕਰੋ।
ਹਾਂਜੀ।
ਲਿਖੋ ਨੰਬਰ 790399।
790
03
3
99
99
2798।
2798। ਠੀਕ ਹੈ ਜੀ, ਇਹ ਕਿਸ ਨਾਮ ਤੋਂ ਹੈਗਾ ਜੀ ਇਹ?
ਨਾਮ ਕੀ ਹੈ?
ਕਿਸ ਨਾਮ ਤੋਂ ਹੈਗਾ ਜੀ?
ਕਰੋ ਨਾ, ਦੱਸੋ ਨਾਮ ਕੀ ਹੈ?
ਇਹ ਨਾਲ ਖੋਲ੍ਹ ਰਿਹਾ ਜੀ ਮੈਂ, ਇੱਕ ਮਿੰਟ ਖੋਲ੍ਹ ਰਿਹਾ। ਤੇ ਬੰਦਾ ਕਿੱਥੇ ਸਾਡਾ ਫਿਰ, ਕਦੋਂ ਛੱਡ ਦੋਗੇ?
ਜੀ, ਛੱਡ ਕੇ ਹੁਣੇ ਹੀ ਤੁਹਾਨੂੰ ਗੱਲ ਕਰਾ ਦਿਆਂਗੇ ਤੁਹਾਡੀ। ਹੋਰ ਦੱਸੋ।
ਠੀਕ ਹੈ, ਇੱਕ ਵਾਰੀ ਆਪਣਾ ਨਾਂ ਦੱਸਿਓ ਫੇਰ ਜਰਾ।
ਵਿਨੋਦ ਕੁਮਾਰ।
ਵਿਨੋਦ ਕੁਮਾਰ। ਠੀਕ ਹੈ ਜੀ, ਮੈਂ ਹੁਣੇ ਕਰ ਦਿੰਦਾ ਜੀ ਤੁਹਾਨੂੰ, ਹੁਣੇ ਕਰ ਦਿੰਦਾ।
ਇਹ ਲਾਈਨ ਤੇ ਹੀ ਆ, ਕਰੋ ਵੀਰ ਜੀ। ਨਾਮ ਦੱਸੋ, ਗੂਗਲ ਪੇ ਦਾ ਨਾਮ ਕੀ ਆਇਆ?
ਹਾਂ, ਚੈੱਕ ਕਰ ਰਿਹਾ ਜੀ, ਖੋਲ੍ਹ ਰਿਹਾ, ਨੈੱਟ ਬੜਾ ਘੱਟ ਚੱਲਦਾ ਪਿਆ ਵਾ, ਖੋਲ੍ਹ ਰਿਹਾ ਬਸ, ਤੁਹਾਨੂੰ ਭੇਜ ਦਿਆਂ।
ਮੈਂ ਲਾਈਨ ਤੇ ਹੀ ਹਾਂ। ਨਾਮ ਦੱਸਣਾ ਕੀ ਆਇਆ ਜ਼ਰਾ।
ਇੰਜੀਨੀਅਰ ਪਵਨਦੀਪ ਸ਼ਰਮਾ ਜੀ। ਆਹ ਦੇਖੋ, ਕੱਲ੍ਹ ਮੈਨੂੰ ਆਪਣੇ WhatsApp number ਦੇ ਉੱਤੇ ਕਾਲ ਰਿਸੀਵ ਹੁੰਦੀ ਆ, ਜਿਹੜਾ ਕੰਟਰੀ ਕੋਡ +92 ਹੁੰਦਾ ਔਰ ਉਹਦੇ ਉੱਤੇ ਕਿਸੇ ਫੇਕ ਬੰਦੇ ਦੀ ਕਾਲ ਹੁੰਦੀ ਹੈ, ਜਿਹਨੇ ਇੱਕ IPS police officer ਦੀ ਡਿਸਪਲੇ ਪਿਕਚਰ DP ਰਾਹੀਂ ਯੂਜ਼ ਕੀਤੀ ਹੁੰਦੀ ਹੈ ਔਰ ਉਹ ਕਹਿੰਦਾ ਹੈ ਕਿ ਤੁਹਾਡਾ ਬੱਚਾ ਅਸੀਂ ਫਲਾਣੀ ਜਗ੍ਹਾ ਤੋਂ ਗੈਂਗਸਟਰਸ ਦੇ ਨਾਲ ਉਹਨੂੰ ਅਰੈਸਟ ਕਰ ਲਿਆ, ਉਹਦੇ ਕੋਲੋਂ ਹਥਿਆਰ ਬਰਾਮਦ ਹੋਏ ਆ, ਡਰੱਗਸ ਬਰਾਮਦ ਹੋਈਆਂ ਔਰ ਹੋਰ ਬਹੁਤ ਸਾਰੇ ਇਲਜ਼ਾਮ ਉਹ ਤਰਾਸ਼ੀ ਕਰਦਾ ਆ। ਔਰ ਸਭ ਤੋਂ ਇੰਪੋਰਟੈਂਟ ਗੱਲ ਤਾਂ ਇਹ ਹੈਗੀ ਆ ਕਿ ਇਹ ਇਹਨਾਂ ਲੋਕਾਂ ਦਾ ਮੈਥਡ ਹੁੰਦਾ ਕਿਵੇਂ ਠੱਗੀ ਕਰਨੀ ਆ। ਉਸ ਤੋਂ ਬਾਅਦ ਮੈਂ ਉਹਨੂੰ ਫਨੀ ਵੇ ਦੇ ਨਾਲ ਪੁੱਛਦਾ ਹਾਂ ਕਿ ਉਹਦਾ ਅਰੈਸਟ ਜੇ ਕਰ ਲਿਆ ਤੇ ਉਹਨੂੰ ਛਡਾਉਣਾ ਕਿਵੇਂ ਆ, ਤੇ ਉਹ ਮੰਗ ਕਰਦੇ ਆ ਕਿ ਤਕਰੀਬਨ 50,000 ਰੁਪਇਆ ਉਹਨਾਂ ਨੂੰ ਗੂਗਲ ਪੇ ਦੇ ਰਾਹੀਂ ਭੇਜ ਦਿੱਤਾ ਜਾਵੇ ਜਾਂ ਕੋਈ ਵੀ ਇੰਟਰਨੈਟ ਦੀ ਸੁਵਿਧਾ ਬੈਂਕਿੰਗ ਦੀ ਯੂਜ਼ ਕਰਦੇ ਹੋ ਤੇ ਉਹਦੇ ਰਾਹੀਂ ਉਹਨਾਂ ਨੇ ਇੱਕ ਨੰਬਰ ਸਾਨੂੰ ਦਿੱਤਾ, ਉਹਦੇ ਰਾਹੀਂ ਕਿਹਾ ਕਿ ਸਾਨੂੰ ਇਸ ਨੰਬਰ ਦੇ ਉੱਤੇ ਪੈਸੇ ਭੇਜ ਦਿਓ। ਜਦ ਕਿ ਸਮਝਣ ਵਾਲੀ ਗੱਲ ਇਹ ਹੈ, ਬੜੀ ਅਵੇਅਰਨੈਸ ਲੋਕਾਂ ਨੂੰ ਰੱਖਣ ਦੀ ਗੱਲ ਹੈਗੀ ਆ ਇਹਦੇ ਵਿੱਚ ਕਿ ਜਿਹੜੇ ਲੋਕ ਕੰਮਕਾਰ ਦੇ ਵਿੱਚ ਬਿਜ਼ੀ ਹੁੰਦੇ ਆ, ਜਿਹੜੇ ਰੋਜ਼ਾਨਾ ਰੂਟੀਨ ਦੇ ਵਿੱਚ ਆਪਣੀ ਦਿਹਾੜੀ ਤਬਕੇ ਦੇ ਵਿੱਚ ਵੀ ਬਿਜ਼ੀ ਹੁੰਦੇ ਆ, ਰੁਜ਼ਗਾਰ ਘਰ ਪਰਿਵਾਰ ਚਲਾਉਣ ਦੇ ਵਿੱਚ ਬਿਜ਼ੀ ਹੁੰਦੇ ਆ, ਉਹਨਾਂ ਨੂੰ ਕਈ ਵਾਰ ਬਜ਼ੁਰਗਾਂ ਨੂੰ, ਘਰ ਦੇ ਮੈਂਬਰਸ ਨੂੰ ਇੱਦਾਂ ਦੀਆਂ ਕਾਲਸ ਆ ਜਾਂਦੀਆਂ, ਜਿਹੜੀਆਂ ਫੋਰਜ ਕਾਲਸ ਹੁੰਦੀਆਂ, ਫੇਕ ਕਾਲਸ ਹੁੰਦੀਆਂ, ਜਿਹਦੇ ਵਿੱਚ ਸਾਈਬਰ ਕ੍ਰਿਮੀਨਲਸ ਇੱਦਾਂ ਦੀਆਂ ਕਾਲਸ ਦਾ ਸਹਾਰਾ ਲੈ ਕੇ ਪੈਸੇ ਇਕੱਠੇ ਕਰਦੇ ਆ, ਐਕਸਟੋਰਟ ਕਰਦੇ ਆ ਮਨੀ। ਉਹਨਾਂ ਦੇ ਡਰ, ਉਹਨਾਂ ਦੇ ਭੈ, ਉਹਨਾਂ ਦੀ ਐਂਜ਼ਾਈਟੀ ਦਾ ਫਾਇਦਾ ਚੁੱਕਦੇ ਹੋਏ ਝੂਠੇ ਹੀ ਉਹਨਾਂ ਦੇ ਵੌਇਸਿਸ ਕਲੋਨ ਕਰਕੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੀ ਉਹਨਾਂ ਨੂੰ ਕਾਲ ਕਰ ਦਿੰਦੇ ਆ ਤੇ ਬਜ਼ੁਰਗਾਂ ਨੂੰ, ਸੀਨੀਅਰ ਸਿਟੀਜ਼ਨਸ ਨੂੰ ਅਕਸਰ ਲੱਗਦਾ ਕਿ ਵਾਕਈ ਉਹਨਾਂ ਦੇ ਬੱਚੇ ਦੇ ਨਾਲ ਕੋਈ ਇੱਦਾਂ ਦਾ ਹਾਦਸਾ ਦਰਪੇਸ਼ ਆ ਗਿਆ, ਜਿਹਦੇ ਨਾਲ ਉਹ ਡਰ ਕੇ ਉਹਨਾਂ ਦੇ ਅਕਾਊਂਟਸ ਦੇ ਵਿੱਚ ਪੈਸੇ ਪਾ ਦਿੰਦੇ।